ਤਸਵੀਰ 'ਚ ਸਿੱਖਾਂ ਦੇ ਤਿੰਨ ਦੁਸ਼ਮਣ ਆ, ਤਿੰਨ। ਸਾਰੇ ਪੰਜਾਬੀਆਂ ਦੇ ਫੋਨਾਂ 'ਚ ਵੀਡੀਓ ਜਾਣਦਾ ਬਾਈ ਜੀ। ਮੋਦੀ ਦਾ ਸਾਰਿਆਂ ਨੂੰ ਪਤਾ, ਇਹਦਾ ਸਾਰਿਆਂ ਨੂੰ ਪਤਾ, ਆਹ ਤੀਜਾ ਦੁਸ਼ਮਣ ਸਾਡਾ ਇਹ ਕੌਣ ਆ? ਆਪਣੇ ਲੋਕਾਂ ਨੂੰ ਅਵੇਅਰ ਕਰੋ, ਸ਼ੇਅਰ ਕਰਕੇ ਦੱਸਿਆ ਕਰੋ ਸਾਰਿਆਂ ਨੂੰ ਸਾਡੇ ਨਾਲ ਹੋਇਆ ਕੀ ਆ ਬਾਈ। ਭਾਈ ਖਾਲੜਾ ਜੀ ਦੀ ਮੂਵੀ ਆਉਣੀ ਸੀਗੀ ਤੇ ਭਾਈ ਖਾਲੜਾ ਜੀ ਦੀ ਮੂਵੀ ਤੋਂ ਪਹਿਲਾਂ ਵੀਹ ਸੀਨ ਚੱਕੇ ਗਏ। ਹਾਂਜੀ, ਪਹਿਲਾਂ ਵੀਹ ਸੀਨ ਚੱਕੇ ਗਏ, ਫਿਰ ਪਚਾਸੀ ਸੀਨ ਚੱਕੇ ਗਏ ਤੇ ਹੁਣ ਇੱਕ ਸੌ ਵੀਹ ਸੀਨ ਚੱਕਤੇ ਆ। ਤੇ ਭਾਈ ਖਾਲੜਾ ਜੀ ਦੀ ਮੂਵੀ ਪਹਿਲਾਂ ਭਾਈ ਖਾਲੜਾ ਜੀ ਦੇ ਨਾਂ ਤੇ ਸੀ, ਫਿਰ ਰੱਖਿਆ ਗਿਆ ਪਚਾਨਵੇਂ, ਜਿਸ ਸਾਲ ਉਹਨਾਂ ਨੂੰ ਸ਼ਹੀਦ ਮਾਰਿਆ ਗਿਆ, ਤੇ ਫਿਰ ਹੁਣ ਕਹਿੰਦੇ ਫਿਲਮ ਦਾ ਨਾਂ ਸਤਲੁਜ ਰੱਖੋ। ਤੇ ਇਹ ਤਿੰਨ ਦੁਸ਼ਮਣ ਸਾਰੇ ਪੰਜਾਬੀਆਂ ਨੂੰ ਪਤਾ ਹੋਣੇ ਚਾਹੀਦੇ। ਦੋ ਦੁਸ਼ਮਣਾਂ ਦਾ ਤਾਂ ਪਤਾ ਹੀ ਆ, ਆ ਤੀਜਾ ਕੌਣ ਆ? ਇਹੋ ਹੈਗਾ ਸੈਂਸਰ ਬੋਰਡ ਦਾ ਮੁਖੀ ਪ੍ਰਸੰਨ ਜੋਸ਼ੀ। ਇਸ ਨੇ ਸਾਰੀ ਫਿਲਮ ਭਾਈ ਖਾਲੜਾ ਜੀ ਦੀ ਉਡਾਤੀ ਆ। ਦੇਖੋ ਕਿੰਨਾ ਧੱਕਾ ਸਿੱਖਾਂ ਨਾਲ ਯਾਰ, ਕਾਹਦੀ ਆਜ਼ਾਦੀ ਆ? ਕੌਣ ਕਹਿੰਦਾ ਆਜ਼ਾਦੀ ਆ ਸਿੱਖਾਂ ਨੂੰ ਹੈ ਇਹਨਾਂ ਨੂੰ ਬਾਈ? ਇਹ ਗੱਲਾਂ ਦੇਖੋ ਕਿ ਕਿਸ ਕਿਸ ਗੱਲ ਨੇ ਦੁੱਖ ਦਿੱਤਾ ਇਹਨਾਂ ਨੂੰ। ਜਸਵੰਤ ਸਿੰਘ ਖਾਲੜਾ ਮੂਵੀ ਦਾ ਨਾਂ ਉਹ ਨਹੀਂ ਰੱਖ ਸਕਦੇ। ਪਚਾਨਵੇਂ ਚ ਉਹਨਾਂ ਨੂੰ ਚੱਕ ਕੇ ਪੁਲਿਸ ਨੇ ਕਿੱਦਾਂ ਕੀਤਾ, ਪਚਾਨਵੇਂ ਨਹੀਂ ਰੱਖ ਸਕਦੇ। ਸਤਲੁਜ ਫਿਲਮ ਦਾ ਨਾਂ ਰੱਖਿਆ ਗਿਆ ਦਰਿਆ ਦੇ ਉੱਤੇ। ਹਾਂਜੀ, ਦਰਿਆ ਦਾ ਕੀ ਕੰਮ ਵਿੱਚ? ਫਿਲਮ ਤਾਂ ਭਾਈ ਖਾਲੜਾ ਜੀ ਦੀ ਆ। ਪਹਿਲਾਂ ਵੀਹ ਸੀਨ, ਫਿਰ ਪਚਾਸੀ, ਹੁਣ ਇੱਕ ਸੌ ਵੀਹ। ਫਿਲਮ 'ਚ ਰਿਹਾ ਕੀ? ਕੁਝ ਵੀ ਨਹੀਂ। ਆਹ ਦੇਖ ਲਓ ਬਾਈ, ਇਹ ਆ ਸੈਂਸਰ ਬੋਰਡ ਦਾ ਮੁਖੀ ਪ੍ਰਸੰਨ ਜੋਸ਼ੀ। ਹਾਂਜੀ, ਇਹ ਮੋਦੀ ਦੀਆਂ ਸਪੀਚਾਂ ਲਿਖਦਾ ਹੁੰਦਾ ਸੀ ਪਹਿਲਾਂ, ਠੀਕ ਹੈ ਨਾ? ਸੋ ਮੋਦੀ ਜਿਹੜੀਆਂ ਚੋਣਾਂ 'ਚ ਸਪੀਚਾਂ ਕਰਦਾ ਹੁੰਦਾ, ਉਹ ਲਿਖ ਕੇ ਦਿੰਦੇ ਹੁੰਦੇ, ਇਹ ਦਿੰਦਾ ਹੁੰਦਾ ਸੀ। ਮੋਦੀ ਹੁਣੀ ਖੁਸ਼ ਹੋ ਕੇ, ਮੋਦੀ ਦਾ ਪੂਰਾ ਚਮਚਾ ਇਹ, ਪੂਰਾ ਚਾਪਲੂਸ ਆ, ਮੋਦੀ ਹੁਣੀ ਖੁਸ਼ ਹੋ ਕੇ ਇਹਨੂੰ ਸੈਂਸਰ ਬੋਰਡ ਦਾ ਮੁਖੀ ਕਰਤਾ ਸੀਗਾ, ਠੀਕ ਹੈ ਨਾ? ਇਹਨੂੰ ਪਦਮ ਸ਼੍ਰੀ ਅਵਾਰਡ ਵੀ ਦਿੱਤਾ ਗਿਆ, ਭਾਰਤ ਦੇ ਵੱਡੇ ਅਵਾਰਡਾਂ ਚੋਂ ਇੱਕ। ਫੇਰ ਉਹੀ ਗੱਲ ਆ। ਸੋ ਕਾਫੀ ਦਿਨਾਂ ਤੋਂ ਮੈਂ ਵੀਡੀਓ ਨਹੀਂ ਪਾਈ, ਮੇਰੀ ਜਿੱਦਾਂ ਪਈ ਠੀਕ ਜਿਹਾ ਨਹੀਂ ਸੀਗਾ ਤੇ ਤੁਸੀਂ ਸਾਥ ਵੀ ਨਹੀਂ ਦਿੰਦੇ। ਹੁਣ ਤੁਸੀਂ ਦੱਸੋ ਬਾਈ ਜੀ, ਤੁਹਾਨੂੰ ਪੂਰੇ ਪੰਜਾਬੀ ਮੀਡੀਆ 'ਚ ਕਿਸੇ ਹਜ਼ਾਰਾਂ ਮੀਡੀਆ ਆ ਆਪਣਾ ਪੰਜਾਬੀ, ਕਿਸੇ ਵੀ ਮੀਡੀਆ ਨੇ ਤੁਹਾਨੂੰ ਦੱਸਿਆ, ਕਿਸੇ ਨੇ ਭਾਈ ਖਾਲੜਾ ਜੀ ਦੀ ਗੱਲ ਕੀਤੀ ਜੋ ਸਾਡੇ ਲਈ ਸ਼ਹੀਦੀਆਂ ਪਾ ਗਏ, ਜਿਨ੍ਹਾਂ ਨੂੰ ਕੈਨੇਡਾ ਸਰਕਾਰ ਕਹਿੰਦੀ ਸੀ ਇੱਥੇ ਰਹਿ ਲਓ, ਸਾਡੇ ਲਈ ਸ਼ਹੀਦੀ ਪਾਈ ਭਾਈ ਖਾਲੜਾ ਜੀ ਨੇ, ਕਿਸੇ ਇੱਕ ਮੀਡੀਆ ਨੇ ਉਹਨਾਂ ਦੀ ਗੱਲ ਕੀਤੀ? ਮੈਂ ਗੱਲ ਕਰਦਾ, ਮੇਰੇ ਖਾਤੇ ਉਡਾ ਜਾਂਦੇ ਆ, ਜੋ ਉੱਡ ਗਏ ਦਫਾ ਕਰੋ। ਹੁਣ ਸਾਥ ਦੇ ਦਿਓ, ਹੁਣ ਪਹੁੰਚਾ ਦਿਓ ਸਾਰੇ ਪੰਜਾਬੀਆਂ ਦੇ ਫੋਨਾਂ 'ਚ ਵੀਡੀਓ ਆ। ਆ ਮੇਰੇ ਮੂੰਹੋਂ ਸੁਣਦੇ ਆ ਉਦਾਂ ਹੀ ਜੋ ਐਵੇਂ ਹਾਸੇ ਮਜ਼ਾਕ ਵਾਲੇ, ਉਹ ਤੁਸੀਂ ਉਹ ਤਾਂ ਕਹਿੰਦੇ ਵੀ ਨਹੀਂ ਸ਼ੇਅਰ ਕਰੋ, ਉਹ ਤੁਸੀਂ ਉਦਾਂ ਹੀ ਚੱਕ ਚੱਕ ਪਾਉਂਦੇ ਰਹਿੰਦੇ ਆ ਆਪਣੇ ਸਾਰੇ ਪਾਸੇ ਰਿਸ਼ਤੇਦਾਰਾਂ ਨੂੰ। ਆਪ ਚਾਹੋ ਨਾ, ਆਹ ਦੱਸੋ ਆਪਣੇ ਦੁਸ਼ਮਣਾਂ ਦਾ ਵੀ ਭਾਈ ਆਹ ਪ੍ਰਸੰਨ ਜੋਸ਼ੀ ਆ, ਇਹ ਸੈਂਸਰ ਬੋਰਡ ਦਾ ਮੁਖੀ, ਮੋਦੀ ਦਾ ਚਮਚਾ, ਇਹਨੇ ਭਾਈ ਖਾਲੜਾ ਜੀ ਦੀ ਸਾਰੀ ਫਿਲਮ ਰੱਦੀ ਕਰਕੇ ਰੱਖਤੀ ਆ। ਹੁਣ ਫਿਲਮ ਆਵੇ ਨਾ ਆਵੇ ਕੋਈ ਉਹ ਨਹੀਂਗਾ, ਕੁਛ ਉਹ ਚ ਰਿਹਾ ਹੀ ਨਹੀਂਗਾ ਦਿਖਾਉਣ ਲਈ ਭਾਈ ਖਾਲੜਾ ਜੀ ਦਾ। ਹਾਂਜੀ, ਤੇ ਬਾਕੀ ਇੱਕ ਜਾਂਦਾ ਜਾਂਦਾ ਇੱਕ ਗੱਲ ਹੋਰ ਦੱਸ ਦਵਾਂ।
ਜਦੋਂ ਤੱਕ ਮੇਰੇ ਸਾਹ ਚੱਲਦੇ ਮੈਂ ਤਾਂ ਬਾਈ ਇਦਾਂ ਹੀ ਕਰੂੰ। ਡੀਪ ਸਟੇਟ ਬਾਰੇ ਤੁਹਾਨੂੰ ਦੱਸੂ ਆਮ ਲੋਕਾਂ ਨੂੰ ਉਹ ਕੀ ਹੁੰਦੀ ਆ। ਸਰਕਾਰਾਂ ਜੋ ਚਾਹੁੰਦੀਆਂ, ਜੋ ਤੁਹਾਨੂੰ ਦਿਖਾਉਣਾ ਚਾਹੁੰਦੀਆਂ ਉਹੀ ਦਿਖੇਗਾ, ਜੋ ਤੁਹਾਨੂੰ ਖਿਲਾਉਣਾ ਚਾਹੁੰਦੀਆਂ ਉਹੀ ਤੁਹਾਨੂੰ ਖਿਲਾਇਆ ਜਾਏਗਾ। ਜੋ ਵੀ ਹੁਣ ਚਮਕੀਲੇ ਦੀ ਫਿਲਮ ਆਈ ਸੀ, ਉੱਤੇ ਉਹਦੇ ਸੀਨ ਕਿਉਂ ਨਹੀਂ ਸਾਰੇ ਨਹੀਂ ਕੀਤੇ? ਭਾਈ ਖਾਲੜਾ ਜੀ ਨਾਲ ਇਹਨਾਂ ਨੂੰ ਕੀ ਦਿੱਕਤ ਆ? ਠੀਕ ਹੈ ਨਾ? ਡੀਪ ਸਟੇਟ ਦੇ ਸਾਰੇ ਕੰਮ ਹੁੰਦੇ ਆ। ਭਾਵੇਂ ਉਸ ਸਮੇਂ ਭਾਈ ਖਾਲੜਾ ਜੀ ਦੀ ਵੇਲੇ ਸਰਕਾਰ ਮੋਦੀ ਦੀ ਨਹੀਂ ਸੀਗੀ, ਇਹ ਮੋਦੀ ਹੋਵੇ, ਗਾਂਧੀ ਹੋਵੇ, ਜੋ ਵੀ ਹੋਵੇ, ਤੁਸੀਂ ਲੋਕ ਸਦਾਈ ਪਿੰਡਾਂ 'ਚ ਬੈਰ ਪਾਉਂਦੇ ਆ, ਸਾਰੇ ਇੱਕੋ ਹੀ ਆ। ਇਹ ਡੀਪ ਸਟੇਟ ਦੇ ਚਮਚੇ ਆ, ਠੀਕ ਹੈ ਨਾ? ਹੁਣ ਮੈਂ ਫੇਰ ਬਾਰ-ਬਾਰ ਨਹੀਂ ਕਹਿਣਾ, ਜਿਨ੍ਹਾਂ ਨੂੰ ਫੀਲ ਹੁੰਦਾ ਭਾਈ ਖਾਲੜਾ ਜੀ ਨੇ ਸਾਡੇ ਲਈ ਸ਼ਹੀਦੀਆਂ ਪਾਈਆਂ ਆ, ਆਪ ਹੀ ਆਪਣਾ ਫਰਜ਼ ਸਮਝ ਕੇ ਸਾਰੇ ਗਰੁੱਪਾਂ 'ਚ ਚੱਕ ਚੱਕ ਸ਼ੇਅਰ ਕਰੀ ਚਲੋ, ਤਾਂ ਜੋ ਆਪਣੇ ਲੋਕਾਂ ਨੂੰ ਪਤਾ ਚੱਲੇ। ਕਿਸੇ ਨੂੰ ਪਤਾ ਨਹੀਂ ਆ ਚਮਚੇ ਮੋਦੀ ਦੇ ਪ੍ਰਸੁੰਨ ਜੋਸ਼ੀ ਬਾਰੇ। ਸਰਚ ਵੀ ਕਰ ਲਿਓ ਆਪਣੇ ਤੌਰ ਤੇ, ਮੈਂ ਬਾਰ-ਬਾਰ ਰੌਲਾ ਨਹੀਂ ਪਾਉਣਾ, ਠੀਕ ਹੈ? ਮੈਂ ਵੀਡੀਓ ਕਰਿਆ ਕਰੂੰਗਾ, ਥੋੜਾ ਠੀਕ ਜਿਹਾ ਨਹੀਂ ਸੀ, ਤੇ ਸਾਥ ਦਿਓ ਮੇਰਾ। ਜਿਹਦੇ ਮੂਹਰੇ ਵੀਡੀਓ ਆਈ, ਮੇਰਾ ਇੱਕ ਖਾਤਾ Indi Jaswal ਫੋਲੋ ਕਰ ਲਿਓ। ਜੋ ਮਰਜ਼ੀ ਹੋ ਜਵੇ, ਜੋ ਚੀਜ਼ਾਂ ਬਾਕੀ ਮੀਡੀਆ ਨਹੀਂ ਦਿਖਾਉਂਦਾ, ਮੋਦੀ ਮੀਡੀਆ ਤਾਂ ਹੈਗਾ ਹੀ ਹੈਗਾ, ਪੰਜਾਬੀ ਮੀਡੀਆ ਵੀ ਨਹੀਂ ਖਰੀਦਿਆ ਹੀ ਆ। ਤੁਹਾਡਾ ਆਪਣਾ Indi Jaswal ਆਜ਼ਾਦ ਮੀਡੀਆ ਤੁਹਾਡਾ ਆਪਣਾ, ਤੁਸੀਂ ਕਹਿ ਸਕਦੇ ਵੀ ਸਾਡਾ ਭਰਾ ਸੱਚ ਲੈ ਕੇ ਆਉਂਦਾ, ਕਿਸੇ ਦੇ ਹੱਕ ਦੀ ਗੱਲ ਨਹੀਂ ਕਰਦਾ। ਹੁਣ ਤੁਸੀਂ ਮੇਰਾ ਸਾਥ ਦੇਣਾ, ਵੱਧੋ ਵੱਧ ਵੀਡੀਓ ਸ਼ੇਅਰ ਕਰਨੀ ਆ, ਲਾਈਕ ਕਰਨੀ ਆ, ਕਮੈਂਟ ਕਰਨਾ ਆ, ਪਤਾ ਚੱਲੇ ਬਾਈ ਜੈ ਜੈਸ ਲਿਖਿਓ ਤੇ ਪਹੁੰਚਾ ਦਿਓ, ਫਿਰ ਨੇਰ ਲਿਆ ਦਿਓ ਇੱਕ ਵਾਰੀ, ਠੀਕ ਆ ਜੀ? ਤੇ ਸ਼ੁਕਰੀਆ ਸਾਰਿਆਂ ਦਾ, ਫਿਰ ਕਰਦੇ ਆ, ਮਿਲਦੇ ਆ। ਸਿਹਤ ਜੀ ਨਹੀਂ ਠੀਕ, ਪਹੁੰਚਾਇਓ ਸਾਰੇ ਪਾਸੇ। ਤੇ ਭੇਡਾਂ ਦਾ ਕਾਲ Indi Jaswal ਤੇ ਕਰਾ ਕੇ ਰੱਖਣੀ ਭੇਡਾਂ ਦੀ। ਕਰਿਓ ਸ਼ੇਅਰ ਸਾਰੇ ਪਾਸੇ, ਮਿਲਦੇ ਆ ਜੀ, ਤੇ ਫੋਲੋ ਕਰ ਲਿਓ। ਸ਼ੁਕਰੀਆ।